ਹਾਂਜੀ ਬੱਚਿਓ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GPS LIDHRAN ਤੇ। ਅੱਜ ਬੱਚਿਓ ਆਪਾਂ ਪੇਪਰ ਦੀ ਤਿਆਰੀ ਕਰਾਂਗੇ, ਜਮਾਤ ਪੰਜਵੀਂ ਦਾ ਪੇਪਰ ਦੀ ਤਿਆਰੀ ਕਰਾਂਗੇ ਆਪਾਂ EVS ਦੇ ਦੀ। ਆਪਾਂ ਨੂੰ ਪਤਾ ਹੀ ਹੈ ਬੱਚੇ, ਹੁਣ ਆਪਣੇ ਨਾ ਟੈਸਟ ਚੱਲਦੇ ਨੇ, ਛੋਟੇ ਛੋਟੇ ਜਿਹੇ ਪੇਪਰ ਨੇ। ਮੈਂ ਸੋਚਿਆ ਵੀ ਚੱਲ ਬੱਚਿਆਂ ਨੂੰ ਪਹਿਲਾਂ ਤਿਆਰੀ ਕਰਵਾ ਦਿਆ ਕਰਾਂ। ਅੱਜ ਆਪਾਂ ਕਰਦੇ ਹਾਂ ਪੰਜਵੀਂ ਜਮਾਤ ਦੇ EVS ਦੇ ਪੇਪਰ ਦੀ ਤਿਆਰੀ। ਪਹਿਲਾ ਪ੍ਰਸ਼ਨ ਹੈਗਾ ਬੱਚੋ, ਸਾਰੇ ਪ੍ਰਸ਼ਨ ਜ਼ਰੂਰੀ ਹਨ। ਸਾਰੇ ਪ੍ਰਸ਼ਨ ਜ਼ਰੂਰੀ ਹਨ, ਸਹੀ ਵਿਕਲਪ ਉੱਤੇ ਸਹੀ ਦਾ ਨਿਸ਼ਾਨ ਲਗਾਓ। ਪਹਿਲਾ ਪ੍ਰਸ਼ਨ ਹੈ, ਤੁਹਾਡੀ ਭੈਣ ਅਤੇ ਤੁਹਾਡੇ ਦਾਦਾ ਜੀ ਵਿਚਕਾਰ ਕਿਹੜਾ ਰਿਸ਼ਤਾ ਹੈ? ਆਪਸ਼ਨ ਨੰਬਰ 1 ਹੈ ਦੇਖੋ ਮਾਂ ਧੀ, ਦੂਸਰਾ ਹੈ ਦਾਦੀ ਪੋਤੀ, ਤੀਸਰਾ ਹੈ ਬੱਚੋ ਚਾਚੀ ਭਤੀਜੀ, ਚੌਥੀ ਆਪਸ਼ਨ ਹੈਗੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਉੱਤਰ ਕਿਹੜਾ ਹੈ ਬੱਚਿਓ? ਦਾਦਾ, ਸੌਰੀ, ਦਾਦੀ ਪੋਤੀ ਦਾ। ਆਪਾਂ ਨਿਸ਼ਾਨ ਨਹੀਂ ਲਾਉਣਾ, ਗੋਲਾ ਨਹੀਂ ਲਾਉਣਾ। ਦੂਸਰਾ ਹੈ ਬੱਚੋ, ਸਮਾਂ ਬਦਲਣ ਨਾਲ ਖਾਲੀ ਥਾਂ ਛੋਟੇ ਹੋ ਗਏ ਹਨ। ਪਹਿਲੀ ਆਪਸ਼ਨ ਹੈਗੀ ਹੈ ਪਿੰਡ, ਦੂਸਰੀ ਹੈ ਪਰਿਵਾਰ, ਤੀਸਰੀ ਦੇਸ਼, ਚੌਥੀ ਸ਼ਹਿਰ। ਤਾਂ ਸਮਾਂ ਬਦਲਣ ਨਾਲ ਕੀ ਛੋਟਾ ਹੋ ਗਿਆ ਬੱਚਿਓ? ਪਰਿਵਾਰ। ਤੀਜਾ ਪ੍ਰਸ਼ਨ ਹੈਗਾ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਪ੍ਰਵਾਸ ਦਾ ਕਾਰਨ ਹੈ? ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਪ੍ਰਵਾਸ ਦਾ ਕਾਰਨ ਹੈ? ਤੀਸਰਾ ਪ੍ਰਸ਼ਨ ਪੜ੍ਹਦੇ ਹਾਂ ਆਪਾਂ। ਹੜ੍ਹ ਸੋਕਾ ਊੜਾ ਹੈਗਾ, ਆੜਾ ਹੈ ਬੱਚਿਓ ਗਰੀਬੀ, ਤੀਜਾ ਹੈ ਰੁਜ਼ਗਾਰ, ਚੌਥਾ ਹੈ ਇਹ ਸਾਰੇ। ਤਾਂ ਇਸ ਦਾ ਉੱਤਰ ਕੀ ਆ ਗਿਆ? ਦੇਖੋ, ਹੜ੍ਹ ਸੋਕਾ ਵੀ ਹੋ ਗਿਆ, ਗਰੀਬੀ ਵੀ ਹੋ ਗਈ, ਰੁਜ਼ਗਾਰ ਵੀ ਹੋ ਗਿਆ, ਹਨਾ? ਤਾਂ ਇਹਦੇ ਵਿੱਚ ਚੌਥੀ ਆਪਸ਼ਨ ਠੀਕ ਹੈ, ਇਹ ਸਾਰੇ। ਚੌਥਾ ਪ੍ਰਸ਼ਨ ਹੈਗਾ, ਦੁੱਧ ਸੰਬੰਧੀ ਸਹੀ ਕਥਨ ਦੀ ਚੋਣ ਕਰੋ। ਪਹਿਲੀ ਆਪਸ਼ਨ ਹੈਗੀ ਆ, ਦੁੱਧ ਸਾਨੂੰ ਪੰਛੀਆਂ ਤੋਂ ਪ੍ਰਾਪਤ ਹੁੰਦਾ ਹੈ। ਆੜਾ ਹੈਗਾ, ਦੁੱਧ ਜਲਦੀ ਖਰਾਬ ਨਹੀਂ ਹੁੰਦਾ। ਤੀਸਰਾ ਹੈ, ਦੁੱਧ ਸੰਪੂਰਨ ਆਹਾਰ ਹੈ। ਸੱਸਾ, ਉਪਰੋਕਤ ਸਾਰੇ। ਇਸ ਦਾ ਕੀ ਉੱਤਰ ਸਹੀ ਹੈ ਬੱਚੇ ਚੌਥੇ ਦਾ? ਦੁੱਧ ਸੰਪੂਰਨ ਆਹਾਰ ਹੈ। ਪੰਜਵਾਂ ਹੈ ਬੱਚੋ, ਗਲਤ ਜੋੜੇ ਦੀ ਚੋਣ ਕਰੋ। ਕੱਦ ਇੰਚ, ਦੂਜੀ ਆੜਾ ਹੈਗਾ ਕੱਦ ਸੈਂਟੀਮੀਟਰ, ਈੜੀ ਆਪਸ਼ਨ ਹੈਗੀ ਹੈ ਕੱਦ ਫੁੱਟ, ਸੱਸਾ ਹੈਗਾ ਕੱਦ ਕਿਲੋਮੀਟਰ। ਆਪਾਂ ਗਲਤ ਜੋੜਾ ਚੁਣਨਾ, ਇਹਦੇ ਵਿੱਚ ਕਿਹੜਾ ਆ ਗਿਆ? ਸੱਸਾ, ਕੱਦ ਕਿਲੋਮੀਟਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਬੱਚਿਓ, ਸਹੀ ਮਿਲਾਨ ਕਰੋ। ਪਹਿਲਾ ਹੈ ਨਹੀਂ ਜੀ, ਦੂਸਰਾ ਹੈ ਹਾਂ ਜੀ, ਤੀਸਰਾ ਹੈ ਧੰਨਵਾਦ, ਚੌਥਾ ਹੈਲੋ। ਹਾਂ, ਇਸ ਦਾ ਧੰਨਵਾਦ ਆਊਗਾ ਜੀ, ਤੀਸਰਾ।
ਅੱਗੇ ਹੈ ਬੱਚੇ ਇੱਕ ਇੱਕ ਦੋ ਦੋ ਲਾਈਨਾਂ ਦੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਪ੍ਰਵਾਸੀ ਕਿੰਨਾ ਲੋਕਾਂ ਨੂੰ ਕਿਹਾ ਜਾਂਦਾ ਹੈ? ਪ੍ਰਵਾਸੀ ਕਿੰਨਾ ਲੋਕਾਂ ਨੂੰ ਕਿਹਾ ਜਾਂਦਾ ਬੱਚਿਓ? ਪ੍ਰਵਾਸੀ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ, ਆਰਾਮ ਨਾਲ ਬੋਲ ਰਹੀ ਹਾਂ ਬੱਚੇ, ਤੁਸੀਂ ਯਾਦ ਕਰ ਲਿਓ, ਬੇਸ਼ੱਕ ਦੀ ਲਿਖ ਵੀ ਲਿਓ। ਪ੍ਰਵਾਸੀ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ ਜੋ ਆਪਣਾ ਨਿਵਾਸ ਸਥਾਨ ਛੱਡ ਕੇ ਕਿਸੇ ਹੋਰ ਸ਼ਹਿਰ ਵਿੱਚ ਜਾ ਵਸਦੇ ਨੇ। ਅਜਿਹੇ ਲੋਕਾਂ ਨੂੰ ਪ੍ਰਵਾਸੀ ਕਿਹਾ ਜਾਂਦਾ ਹੈ। ਕੁਐਸਚਨ ਦੁਬਾਰਾ ਪੜ੍ਹਦੀ ਹਾਂ। ਪ੍ਰਸ਼ਨ ਆਪਾਂ ਪੜ੍ਹ ਚੁੱਕੇ, ਹੁਣ ਮੈਂ ਉੱਤਰ ਦੁਬਾਰਾ ਬੋਲਣ ਲੱਗੀ ਹਾਂ। ਪ੍ਰਵਾਸੀ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ ਜੋ ਆਪਣਾ ਨਿਵਾਸ ਸਥਾਨ ਛੱਡ ਕੇ ਕਿਸੇ ਹੋਰ ਸ਼ਹਿਰ ਵਿੱਚ ਜਾ ਵਸਦੇ ਹਨ। ਅਜਿਹੇ ਲੋਕਾਂ ਨੂੰ ਕੀ ਕਹਿੰਦੇ ਨੇ? ਪ੍ਰਵਾਸੀ। ਇਹ ਸੀ ਬੱਚਿਓ ਆਪਣਾ ਇਹ ਤੀਸਰਾ ਪ੍ਰਸ਼ਨ। ਹੁਣ ਆਪਾਂ ਚੌਥੇ ਦਾ ਉੱਤਰ ਪੜਾਂਗੇ। ਸਾਂਝੇ ਪਰਿਵਾਰ ਵਿੱਚ ਰਹਿਣ ਦੇ ਕੀ ਲਾਭ ਨੇ? ਦੋ ਲਾਭ ਲਿਖਣੇ ਆਪਾਂ। ਸਾਂਝੇ ਪਰਿਵਾਰ ਵਿੱਚ ਰਹਿਣ ਦੇ ਦੋ ਲਾਭ ਲਿਖੋ। ਪਹਿਲਾ ਲਾਭ ਲਿਖਦੇ ਹਾਂ ਬੱਚਿਓ, ਦੇਖੋ, ਜਦੋਂ ਕੋਈ ਵੀ ਕਿਸੇ ਤੇ ਵੀ ਮੁਸੀਬਤ ਆਉਂਦੀ ਆ ਜਾਂ ਆਵੇ ਤਾਂ ਸਾਰਾ ਪਰਿਵਾਰ ਉਸ ਦੇ ਨਾਲ ਖੜ ਜਾਂਦਾ ਤੇ ਕਦੇ ਵੀ ਉਸ ਨੂੰ ਡੋਲਣ ਨਹੀਂ ਦਿੰਦਾ। ਇਹ ਸੀ ਆਪਣੀ ਪਹਿਲਾ ਨੰਬਰ। ਹੁਣ ਆਪਾਂ ਦੂਸਰਾ ਨੰਬਰ ਲਿਖਾਂਗੇ। ਸਾਂਝੇ ਪਰਿਵਾਰ ਵਿੱਚ ਬੱਚਿਆਂ ਨੂੰ ਮਾਤਾ ਪਿਤਾ ਦੇ ਪਿਆਰ ਦੇ ਨਾਲ ਨਾਲ ਬਾਕੀ ਰਿਸ਼ਤਿਆਂ ਦਾ ਵੀ ਪਤਾ ਲੱਗਦਾ ਹੈ। ਇਹਦੇ ਆਪਾਂ ਦੋ ਹੀ ਨੰਬਰ ਲਿਖਣੇ ਸੀ, ਦੋ ਮੈਂ ਤੁਹਾਨੂੰ ਦੱਸਤੇ। ਤੀਸਰਾ ਪ੍ਰਸ਼ਨ ਹੈ ਬੱਚਿਓ, ਪ੍ਰਵਾਸੀ ਬੱਚਿਆਂ ਨੂੰ ਪੜ੍ਹਨ ਵਿੱਚ ਮੁਸ਼ਕਲ ਕਿਉਂ ਆਉਂਦੀ ਹੈ? ਪ੍ਰਵਾਸੀ ਬੱਚਿਆਂ ਨੂੰ ਪੜ੍ਹਨ ਵਿੱਚ ਮੁਸ਼ਕਲ ਕਿਉਂ ਆਉਂਦੀ ਹੈ? ਇਹ ਵੀ ਆਪਾਂ ਉੱਤਰ ਜਾਣਦੇ ਹਾਂ। ਪ੍ਰਵਾਸੀ ਬੱਚਿਆਂ ਦੀ ਭਾਸ਼ਾ, ਸੱਭਿਆਚਾਰ, ਆਰਥਿਕ ਹਾਲਾਤ, ਇਹ ਜਿਹੜਾ ਸਭ ਕੁਝ ਹੈ ਬੱਚਿਓ, ਇਹ ਦੂਜਿਆਂ ਬੱਚਿਆਂ ਨਾਲੋਂ ਵੱਖਰਾ ਹੁੰਦਾ। ਇਸ ਲਈ ਹੀ ਉਹਨਾਂ ਨੂੰ ਪੜ੍ਹਨ ਵਿੱਚ ਮੁਸ਼ਕਲ ਆਉਂਦੀ ਹੈ। ਇਹ ਸੀ ਬੱਚਿਓ ਆਪਣਾ ਵਾਤਾਵਰਨ EVS ਦਾ ਪੇਪਰ ਜਿਹੜੇ ਆਪਣੇ ਚੱਲ ਰਹੇ ਨੇ, ਉਹਦੀ ਤਿਆਰੀ ਕਰਵਾਈ ਹੈ ਮੈਂ ਜਮਾਤ ਪੰਜਵੀਂ ਦਾ। ਤੁਸੀਂ ਬੱਚੇ ਇਸ ਵੀਡੀਓ ਨੂੰ ਵੇਖ ਕੇ ਜਮਾਤ ਪੰਜਵੀਂ ਦੇ ਬੱਚੇ ਨੇ ਜਿਹੜੇ EVS ਦੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਹੋਵੇ ਬੱਚੇ ਤਾਂ ਆਪਣੇ ਦੋਸਤਾਂ ਤੱਕ ਜ਼ਰੂਰ ਭੇਜ ਦਿਓ। ਬਾਏ ਬੇਟਾ।